ਪੰਜਾਬ ਦੇ ਸਿਆਸੀ ਜਗਤ 'ਚੋਂ ਆਇਆ ਵੱਡਾ ਭੁਚਾਲ। ਕਾਂਗਰਸੀ ਲੀਡਰ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਗੈਂਗਸਟਰਾਂ ਦੀ ਮਦਦ ਦੇ ਨਾਲ ਪੰਜਾਬ ਦੇ ਵਿੱਚ ਵਿਧਾਇਕ ਬਣਨਾ ਚਾਹੁੰਦਾ ਸੀ, ਗੈਂਗਸਟਰਾਂ ਨੂੰ ਵਰਤ ਕੇ, ਵੋਟਰਾਂ ਨੂੰ ਧਮਕਾ ਕੇ ਉਹ ਪੰਜਾਬ ਦੇ ਵਿੱਚ 2027 ਚੋਣਾਂ ਜਿੱਤਣਾ ਚਾਹੁੰਦਾ ਸੀ, ਜਿਸ ਨੂੰ ਅੱਜ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਹੜਕੰਪ ਮਚ ਗਿਆ ਪੂਰੀ ਕਾਂਗਰਸ ਪਾਰਟੀ ਵਿੱਚ ਔਰ ਪੰਜਾਬ ਵਿੱਚ। ਇਹ ਕਿਹੜਾ ਲੀਡਰ ਹੈ, ਕਿਹੜੇ ਹਲਕੇ ਤੋਂ ਇਸਨੇ ਚੋਣ ਲੜਨੀ ਸੀ, ਜੋ ਹਲਕੇ ਦੇ ਲੋਕਾਂ ਨੂੰ ਗੈਂਗਸਟਰਾਂ ਨਾਲ ਗਾਂਢਾ ਤੋਪਾ ਕਰਕੇ ਡਰਾ ਕੇ ਵੋਟਾਂ ਪਵਾਵੇਗਾ ਕਾਂਗਰਸ ਪਾਰਟੀ ਨੂੰ? ਤੁਸੀਂ ਜੁੜੇ ਹੋ Lok Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ 2027 ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਰੇ ਹੀ ਲੀਡਰਾਂ ਦੇ ਵੱਲੋਂ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ ਨੇ। ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਇੱਕ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਸੀ ਕਿ 2027 ਦੀਆਂ ਚੋਣਾਂ ਜਿੱਤਣ ਵਾਸਤੇ ਤਾਮ ਝਾਮ ਡੰਡ ਇਹ ਸਭ ਕੁਝ ਵਰਤਾਂਗੇ ਤੇ ਅਸੀਂ ਇਹ ਚੋਣਾਂ ਜਿੱਤਾਂਗੇ। ਹੁਣ ਕਾਂਗਰਸ ਦੇ ਆਗੂਆਂ ਦੇ ਵੱਲੋਂ ਵੀ ਆਪਣੇ ਤੌਰ ਤੇ ਗੈਂਗਸਟਰਵਾਦ ਨਾਲ ਮਿਲ ਕੇ ਚੋਣਾਂ ਜਿੱਤਣ ਲਈ ਉਹਨਾਂ ਨਾਲ ਜਿਹੜਾ ਕਿ ਗਾਂਢੇ ਸਾਂਢੇ ਲਾਏ ਜਾ ਰਹੇ ਨੇ। ਜੋ ਪੰਜਾਬ ਦੇ ਵਿੱਚ ਗੈਂਗਸਟਰਵਾਦ ਵੱਧ ਰਿਹਾ ਹੈ, ਉਹ ਇਹਨਾਂ ਲੀਡਰਾਂ ਦੀ ਹੀ ਦੇਣ ਹੈ, ਜੋ ਅੱਜ ਕਾਂਗਰਸੀ ਲੀਡਰ ਨੇ ਗੈਂਗਸਟਰਵਾਦ ਨਾਲ ਫੋਨ ਕਰਕੇ 2027 ਦੇ ਵਿੱਚ ਮਦਦ ਮੰਗੀ ਹੈ ਤੇ 2027 ਦੇ ਵਿੱਚ ਵਿਧਾਇਕ ਬਣਨ ਤੋਂ ਬਾਅਦ ਉਹ ਗੈਂਗਸਟਰਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਹੋਵੇਗਾ, ਜੋ ਉਹ ਉਹਨਾਂ ਦੀ ਮਦਦ ਕਰੇਗਾ। ਸੋ ਉਸ ਲੀਡਰ ਨੇ ਜੋ ਗੈਂਗਸਟਰਵਾਦ ਦੇ ਨਾਲ ਫੋਨ ਤੇ ਗੱਲਬਾਤ ਕੀਤੀ, ਉਸ ਤੋਂ ਬਾਅਦ ਇਹ ਪੰਜਾਬ ਪੁਲਿਸ ਦੇ ਕੰਨੀ ਪਈ ਤੇ ਪੰਜਾਬ ਪੁਲਿਸ ਨੇ ਅੱਜ ਉਸ ਲੀਡਰ ਨੂੰ ਚੁੱਕਿਆ ਹੈ, ਜੋ ਕਾਂਗਰਸ ਦਾ ਵੱਡਾ ਲੀਡਰ ਹੈ। ਕਾਂਗਰਸ ਦੇ ਇਸ ਲੀਡਰ ਨੇ ਗੈਂਗਸਟਰਵਾਦ ਨੂੰ ਕਿੰਨੀਆਂ ਵਾਰ ਵਰਤਿਆ ਹੈ। ਜੋ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਇਲਜ਼ਾਮ ਲਾ ਰਹੀ ਹੈ ਕਿ ਗੈਂਗਸਟਰਵਾਦ ਕਾਂਗਰਸ ਦੀ ਦੇਣ ਹੈ ਤੇ ਕਾਂਗਰਸੀ ਹੁਣ ਇਹ ਇਲਜ਼ਾਮ ਲਾਉਂਦੇ ਨੇ ਕਿ ਗੈਂਗਸਟਰਵਾਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਲਿਆ ਰਹੀ ਹੈ। ਸੋ ਅੱਜ ਜੋ ਇਹ ਕਾਂਗਰਸੀ ਆਗੂ ਗ੍ਰਿਫਤਾਰ ਹੋਇਆ, ਜਿਸ ਦੇ ਕੋਲੋਂ ਬਹੁਤ ਵੱਡੇ ਸਬੂਤ ਮਿਲਣਗੇ ਕਿ ਗੈਂਗਸਟਰਵਾਦ ਨੂੰ ਕੌਣ ਲਿਆ ਕੇ ਆਇਆ ਹੈ। ਸੋ ਪੰਜਾਬ ਦੇ ਵਿੱਚ ਹਲਕਾ ਬਾਬਾ ਬਕਾਲਾ ਦੇ ਇਸ ਆਗੂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਉਹ ਗੈਂਗਸਟਰਾਂ ਦੇ ਨਾਲ ਜੁੜਿਆ ਹੋਇਆ ਸੀ। ਆਗੂ ਗੈਂਗਸਟਰਾਂ ਨੂੰ ਕਹਿੰਦਾ ਸੀ ਕਿ ਚੋਣਾਂ ਵਿੱਚ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਮੈਂ ਜਿੱਤ ਸਕਾਂ ਔਰ ਸਰਕਾਰ ਬਣਨ ਤੋਂ ਬਾਅਦ ਤੁਸੀਂ ਪੰਜਾਬ ਵਿੱਚ ਖੁੱਲ੍ਹੇਆਮ ਸ਼ਰੇਆਮ ਤੁਹਾਨੂੰ ਕੋਈ ਹੱਥ ਨਹੀਂ ਲਾਵੇਗਾ, ਤੁਸੀਂ ਜਿਸ ਨੂੰ ਮਰਜ਼ੀ ਮਾਰ ਦਿਓ, ਜਿਸ ਦੇ ਮਰਜ਼ੀ ਫਿਰੌਤੀਆਂ ਲੈ ਲਓ, ਤੁਹਾਨੂੰ ਪੁਲਿਸ ਦਾ ਡਰ ਨਹੀਂ ਰਹੇਗਾ। ਸੋ ਕਾਂਗਰਸ ਦੇ ਇਸ ਲੀਡਰ ਨੇ ਜੋ ਇਹ ਬਿਆਨਬਾਜ਼ੀ ਉਹਨਾਂ ਦੀ ਆਪਸ ਦੇ ਵਿੱਚ ਹੋਈ ਹੈ, ਜੋ ਕਾਂਗਰਸ ਦਾ ਹਸ਼ਰ ਖਰਾਬ ਕੀਤਾ ਹੈ ਕਾਂਗਰਸ ਪਾਰਟੀ ਦੇ ਵਿੱਚ, ਇਸ ਆਗੂ ਦੇ ਵੱਲੋਂ ਗੈਂਗਸਟਰਵਾਦ ਨੂੰ ਵਰਤ ਕੇ ਪੰਜਾਬ ਵਿੱਚ ਚੋਣਾਂ ਜਿੱਤਣ ਦਾ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ।
ਗ੍ਰਿਫਤਾਰ ਕੀਤਾ ਗਿਆ ਆਗੂ ਯੂਥ Congress ਦਾ ਲੀਡਰ ਆਜ਼ਾਦ ਸਿੰਘ ਬੁਟਾਰੀ ਪਿੰਡ ਦਾ ਰਹਿਣ ਵਾਲਾ ਹੈ। ਦਿਹਾਤੀ ਪੁਲਿਸ ਦੇ ਅਨੁਸਾਰ ਇਹ ਮਾਮਲਾ ਹਲਕਾ ਜੰਡਿਆਲਾ ਗੁਰੂ ਦੇ ਖੇਤਰ ਨਾਲ ਜੁੜਿਆ ਹੋਇਆ ਹੈ। 14 ਜਨਵਰੀ ਨੂੰ ਜੰਡਿਆਲਾ ਗੁਰੂ ਵਿੱਚ ਰਹਿਣ ਵਾਲੇ ਇੱਕ ਜਵੈਲਰਸ ਨੂੰ ਵਿਦੇਸ਼ੀ ਨੰਬਰ ਤੋਂ ਵਾਰ-ਵਾਰ WhatsApp ਕਾਲਾਂ ਅਤੇ ਮੈਸੇਜ ਆਉਂਦੇ ਨੇ। ਜੋ ਕਾਲ ਕਰਨ ਵਾਲੇ ਨੇ ਆਪਣੀ ਪਛਾਣ ਕੇਸ਼ਵ ਸ਼ਿਵਾਲਾ, ਸੱਤਾ ਨੌਸ਼ੇਰਾ ਅਤੇ ਕਰਨ ਬਾਠ ਵਜੋਂ ਦੱਸੀ ਤੇ 30 ਲੱਖ ਰੁਪਏ ਦੀ ਉਹਨਾਂ ਨੇ ਫਿਰੌਤੀ ਮੰਗੀ। ਮੁਲਜ਼ਮਾਂ ਨੇ ਪੈਸੇ ਨਾ ਦੇਣ ਤੇ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ। ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸੁਹੇਲ ਮੀਰ ਨੇ ਕਿਹਾ ਕਿ ਧਮਕੀਆਂ ਤੋਂ ਡਰੇ ਹੋਏ ਪੀੜਤ ਨੇ ਤੁਰੰਤ ਅੰਮ੍ਰਿਤਸਰ ਦਿਹਾਤੀ ਪੁਲਿਸ ਨਾਲ ਸੰਪਰਕ ਕੀਤਾ। ਸ਼ਿਕਾਇਤ ਮਿਲਣ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਜਾਂਚ ਦੌਰਾਨ ਤਕਨੀਕੀ ਸਬੂਤਾਂ ਦੇ ਆਧਾਰ ਤੇ ਪੁਲਿਸ ਨੇ ਆਜ਼ਾਦ ਸਿੰਘ ਨੂੰ ਅੱਜ ਚੱਕਿਆ ਹੈ, ਜੋ ਆਜ਼ਾਦ ਸਿੰਘ ਯੂਥ Congress ਦਾ ਲੀਡਰ ਹੈ ਤੇ ਦੋਸ਼ੀ ਨੂੰ ਕੋਲੋਂ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ 30 ਲੱਖ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜੋ ਇਸ ਆਜ਼ਾਦ ਸਿੰਘ ਨੇ ਇਹ 30 ਲੱਖ ਰੁਪਏ ਲੈਣੇ ਸੀ। ਸੋ ਗੈਂਗਸਟਰਾਂ ਨੂੰ ਜੋ ਪੈਸਾ ਇਕੱਠਾ ਕਰਕੇ ਤੇ ਪੰਜਾਬ ਦੇ ਵਿੱਚ ਚੋਣਾਂ ਸਮੇਂ ਵਰਤਿਆ ਜਾਣਾ ਸੀ, ਇਹ ਪੈਸਾ ਜੋ ਫਿਰੌਤੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਉਹ ਲੀਡਰਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਸੋ ਵਿਦੇਸ਼ੀ ਸਬੰਧਾਂ ਦੀ ਜਾਂਚ ਵੀ ਜਾਰੀ ਹੈ। ਪੁਲਿਸ ਦਾ ਕਹਿਣਾ ਕਿ ਮਾਮਲੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਹੋਣਗੀਆਂ। ਲਗਾਤਾਰ ਜੋ ਹੁਣ ਉਸ ਤੋਂ ਪੁੱਛਤਾਛ ਕੀਤੀ ਜਾ ਰਹੀ ਹੈ। ਜੋ ਆਜ਼ਾਦ ਸਿੰਘ ਯੂਥ Congress ਦਾ ਇਹ ਲੀਡਰ ਔਰ ਬਾਬਾ ਬਕਾਲਾ ਤੋਂ ਇਸ ਨੂੰ ਟਿਕਟ ਮਿਲਣੀ ਸੀ, ਟਿਕਟ ਲੈਣ ਦੇ ਬਦਲੇ ਵੀ ਇਸ ਨੇ ਪਾਰਟੀ ਨੂੰ ਪੈਸਾ ਦੇਣਾ ਸੀ ਔਰ ਇਸ ਕੋਲ ਪੈਸਾ ਨਹੀਂ ਸੀ, ਜਿਸ ਕਰਕੇ ਇਹਨਾਂ ਨੇ ਗੈਂਗਸਟਰਵਾਦ ਨਾਲ ਇਹ ਗਾਂਢਾ ਤੋਪਾ ਕਰਕੇ ਫਿਰੌਤੀਆਂ ਰਾਹੀਂ ਪੈਸਾ ਲੈ ਕੇ ਤੇ ਇਹ Congress ਆਪਣਾ ਟਿਕਟ ਲੈਣ ਵਾਸਤੇ ਇਸ ਨੇ ਪੈਸਾ ਦੇਣਾ ਸੀ ਤੇ ਉਸ ਤੋਂ ਬਾਅਦ ਇਹਨਾਂ ਚੋਣਾਂ ਜਿੱਤਣ ਵਾਸਤੇ ਵੀ ਇਹਨਾਂ ਗੈਂਗਸਟਰਾਂ ਨੂੰ ਵਰਤਣਾ ਸੀ, ਜਿਸ ਕਰਕੇ ਪੁਲਿਸ ਨੇ ਅੱਜ ਇਸ ਆਗੂ ਨੂੰ ਗ੍ਰਿਫਤਾਰ ਕੀਤਾ ਹੈ। ਹੜਕੰਪ ਮਚ ਗਿਆ ਪੂਰੇ ਪੰਜਾਬ ਵਿੱਚ Congress ਪਾਰਟੀ ਦੇ ਇਸ ਲੀਡਰ ਦੇ ਗ੍ਰਿਫਤਾਰੀ ਹੋਣ ਨਾਲ।